ਹੀਰ ਵਾਰਿਸ ਬੰਦ ਇਕਾਨਵੇਂ ਤੋਂ ਸੌ। ਹੀਰ ਆਣ ਕੇ ਆਖਦੀ ਹੱਸ ਕੇ ਤੇ, ਅੰਨ੍ਹੀ ਝਾਤ ਨੀ ਅੰਬੜੀਏ ਮੇਰੀਏ ਨੀ। ਤੈਨੂੰ ਡੂੰਘੜੇ ਖੂਹ ਵਿੱਚ ਚਾਏ ਘੱਤਾਂ, ਕੁੱਲ ਪੱਟੀਓ ਬੱਚੜੀਏ ਮੇਰੀਏ ਨੀ। ਧੀ ਜਵਾਨ ਨਾ ਨਿਕਲੇ ਘਰੋਂ ਬਾਹਰ, ਲੱਗਣ ਦਸਤ ਤਾਂ ਖੂਹ ਨਾ ਗੇੜੀਏ ਨੀ। ਧੀ ਜਵਾਨ ਜੇ ਕਿਸੇ ਦੀ ਬੁਰੀ ਹੋਵੇ, ਚੁੱਪ ਕੀਤੜੇ ਚਾਏ ਨਿਬੇੜੀਏ ਨੀ। ਤੈਨੂੰ ਵੱਡਾ ਉਦਮਾਦ ਆ ਜਾਗਿਆ ਹੈ, ਤੇਰੇ ਵਾਸਤੇ ਮੁਣਸ ਸਹੇੜੀਏ ਨੀ। ਵਾਰਿਸ ਜੀਂਵਦੇ ਹੋਣ ਜੇ ਭੈਣ ਭਾਈ, ਚਾਕ ਚੋਬਰਾ ਨਾਹੀਂ ਸਹੇੜੀਏ ਨੀ। ਤੇਰੇ ਵੀਰ ਸੁਲਤਾਨ ਨੂੰ ਖ਼ਬਰ ਹੋਵੇ, ਫਿਕਰ ਕਰੇ ਉਹ ਤੇਰੇ ਮੁਕਾਵਣੇ ਦਾ। ਚੂਚਕ ਬਾਪ ਦੇ ਰਾਜ ਨੂੰ ਲੀਕ ਲਾਈਆ, ਕਿਹਾ ਫਾਇਦਾ ਮਾਪਿਆਂ ਤਾਵਣੇ ਦਾ। ਨੱਕ ਕੱਢ ਕੇ ਕੋੜਮਾਂ ਗਾਲਿਓ ਈ, ਹੋਇਆ ਫਾਇਦਾ ਲਾਡ ਲਡਾਵਣੇ ਦਾ। ਰਾਤੀਂ ਚਾਕ ਨੂੰ ਚਾਏ ਜਵਾਬ ਦੇਸਾਂ, ਨਹੀਂ ਸ਼ੌਕ ਹੈ ਮਹੀਂ ਚਰਾਵਣੇ ਦਾ। ਆ ਮਿੱਠੀਏ ਲਾਹ ਨੀ ਸਭ ਗਹਿਣੇ, ਗੁਣ ਕੀ ਹੈ ਗਹਿਣਿਆਂ ਪਾਵਣੇ ਦਾ। ਵਾਰਿਸ ਸ਼ਾਹ ਮੀਆਂ ਏਸ ਛੋਹਰੀ ਦਾ, ਜੀਉ ਹੋਇਆ ਹੈ ਲਿੰਗ ਕੁਟਾਵਣੇ ਦਾ। ਮਾਏ ਰੱਬ ਨੇ ਚਾਕ ਘਰ ਘੱਲਿਆ ਸੀ, ਤੇਰੇ ਹੋਣ ਨਸੀਬ ਜੇ ਧੁਰੋਂ ਚੰਗੇ। ਇਹੋ ਜਿਹੇ ਜੇ ਆਦਮੀ ਹੱਥ ਆਵਣ, ਸਾਰਾ ਮੁਲਕ ਹੀ ਰੱਬ ਥੋਂ ਦੁਆ ਮੰਗੇ। ਜਿਹੜੇ ਰੱਬ ਕੀਤੇ ਕੰਮ ਹੋਏ ਰਹੇ, ਸਾਨੂੰ ਮਾਉ ਕਿਉਂ ਗ਼ੈਬ ਦੇ ਦੇ ਪੰਗੇ। ਕੁੱਲ ਸਿਆਣਿਆਂ ਮਲਕ ਨੂੰ ਮੱਤ ਦਿੱਤੀ, ਤੇਗ ਮਹਿਰੀਆਂ ਇਸ਼ਕ ਨਾ ਕਰੋ ਨੰਗੇ। ਨਹੀਂ ਛੇੜੀਏ ਰੱਬ ਦਿਆਂ ਪੂਰਿਆਂ ਨੂੰ, ਜਿਨ੍ਹਾਂ ਕੱਪੜੇ ਖਾਕ ਦੇ ਵਿੱਚ ਰੰਗੇ। ਜਿਨ੍ਹਾਂ ਇਸ਼ਕ ਦੇ ਮਾਮਲੇ ਸਿਰੀਂ ਚਾਏ, ਵਾਰਿਸ ਸ਼ਾਹ ਨਾ ਕਿਸੇ ਥੋਂ ਰਹਿਣ ਸੰਗੇ। ਮਲਕੀ ਆਖਦੀ ਚੂਚਕਾ ਬਣੀ ਔਖੀ, ਸਾਨੂੰ ਹੀਰ ਦਿਆਂ ਮਿਹਣਿਆਂ ਖੁਆਰ ਕੀਤਾ। ਤਾਅਨੇ ਦੇਣ ਸ਼ਰੀਕ ਤੇ ਲੋਕ ਸਾਰੇ, ਖੁਆਰ ਸੰਸਾਰ ਕੀਤਾ।
ਚੌਤਰਫੋਂ।
ਵੇਖੋ ਲੱਜ ਸਿਆਲਾਂ ਦੀ ਲਾਹ ਸੁੱਟੀ, ਨੱਢੀ ਹੀਰ ਨੇ ਚਾਕ ਨੂੰ ਯਾਰ ਕੀਤਾ। ਜਾਂ ਮੈਂ ਮੱਤ ਦਿੱਤੀ ਸਗੋਂ ਲੜਨ ਲੱਗੀ, ਲੱਜ ਲਾਹ ਕੇ ਚਸ਼ਮ ਨੂੰ ਚਾਰ ਕੀਤਾ। ਕੱਢ ਚਾਕ ਨੂੰ ਖੋਹ ਲੈ ਮਹੀਂ ਸਭੇ, ਅਸਾਂ ਚਾਕ ਥੋਂ ਜੀਉ ਬੇਜ਼ਾਰ ਕੀਤਾ। ਇੱਕੇ ਧੀਓ ਨੂੰ ਚਾਂਗੜੇ ਡੋਬ ਕਰੀਏ, ਰੱਬ ਜਾਣ ਕੇ ਹੀਰ ਗੁਨਾਹਗਾਰ ਕੀਤਾ। ਝੱਬ ਵਿਆਹ ਕਰ ਧੀ ਕੱਢ ਦੇਸੋਂ, ਸਾਨੂੰ ਠਿੱਠ ਹੈ ਏਸ ਮੁਰਦਾਰ ਕੀਤਾ। ਵਾਰਿਸ ਸ਼ਾਹ ਨੂੰ ਹੀਰ ਖ਼ਰਾਬ ਕੀਤਾ, ਨਹੀਂ ਰੱਬ ਸੀ ਸਾਹਿਬ ਸਰਦਾਰ ਕੀਤਾ। ਚੂਚਕ ਆਖਦਾ ਮਲਕੀਏ ਜੰਮਦੀ ਨੂੰ, ਸੰਗ ਘੁੱਟ ਕੇ ਕਾਹੇ ਨਾ ਮਾਰਿਓ ਈ। ਘੁੱਟੀ ਅੱਕ ਦੀ ਘੋਲ ਨਾ ਦਿੱਤੀ ਆਈ, ਉਹ ਅੱਜ ਸਬਾਬ ਨਿਤਾਰਿਓ ਈ। ਇਹਨੂੰ ਡੂੰਘਣੇ ਵਹਿਣ ਨਾ ਬੋੜੀਆਂ ਈ, ਵੱਢ ਬੋੜ ਕੇ ਮੂਲ ਨਾ ਮਾਰਿਓ ਈ। ਵਾਰਿਸ ਸ਼ਾਹ ਖੁਦਾਏ ਦਾ ਖ਼ੌਫ਼ ਕੋਲੋਂ, ਕਾਰੂ ਵਾਂਗ ਨਾ ਜ਼ਿਮੀਂ ਨਿਘਾਰਿਓ ਈ।
ਰਾਤੀਂ ਰਾਂਝੇ ਨੇ ਮਹੀਂ ਜਾ ਆਣ ਢੋਈਆਂ, ਚੂਚਕ ਸਿਆਲ ਮੱਥੇ ਵੱਟ ਪਾਇਆ ਈ। ਭਾਈ ਛੱਡ ਮਹੀਂ ਜਾ ਉੱਠ ਘਰੀਂ, ਤੇਰਾ ਤੌਰ ਬੁਰਾ ਨਜ਼ਰ ਆਇਆ ਈ। ਸਿਆਲੋਂ ਕਹੋ ਭਾਈ ਸਾਡੇ ਕੰਮ ਨਾਹੀਂ, ਜਾਏ ਉੱਧਰੇ ਜਿੱਧਰੋਂ ਆਇਆ ਈ। ਅਸਾਂ ਸਾਹਨ ਨਾ ਰੱਖਿਆ ਨੱਢੀਆਂ ਦਾ, ਧੀਆਂ ਚਾਰਨੀਆਂ ਕਿਸ ਬਤਾਇਆ ਈ। ਮੋਹਰਾਂ ਦੇ ਕੇ ਏਸ ਨੂੰ ਮਾਰ ਸੁੱਟੋ, ਵਾਰਿਸ ਸ਼ਾਹ ਨੇ ਧੁਰੋਂ ਫ਼ਰਮਾਇਆ ਈ। ਵੱਲੋਂ ਬਸਤ ਲਾਹੇ ਰਿਜ਼ਕ ਅਲ ਅਬਾਦਾ, ਰੱਜ ਖਾਏ ਕੇ ਮਸਤੀਆਂ ਚਾਈਆਂ ਨੀ। ਕੱਲੂ ਬਸਰ ਰਬੂ ਦਾ ਸੀ ਅਮਰ ਹੋਇਆ, ਨਹੀਂ ਮਸਤੀਆਂ ਲਿਖੀਆਂ ਆਈਆਂ ਨੀ। ਕਿੱਥੋਂ ਪਚਣ ਇਹਨਾਂ ਮੁਸਟੰਡਿਆਂ ਨੂੰ, ਨਿੱਤ ਖਾਣੀਆਂ ਦੁੱਧ ਮਲਾਈਆਂ ਨੀ। ਰਿਜ਼ਕ ਰੱਬ ਦੇਸੀ ਅਸ ਉੱਠ ਚੱਲੇ, ਇਹ ਆਇਤਾਂ ਧੁਰੋਂ ਫ਼ਰਮਾਈਆਂ ਨੀ। ਵਾਰਿਸ ਸ਼ਾਹ ਮੀਆਂ ਰਿਜ਼ਕ ਰੱਬ ਦੇਸੀ, ਇਹ ਲੈ ਸਾਂਭ ਮੱਝੀਂ ਘਰ ਆਈਆਂ ਨੀ। ਰਾਂਝਾ ਸੱਟ ਖੂੰਡੀ ਉੱਤੋਂ ਲਾਹ ਭੂਰਾ, ਛੱਡ ਚੱਲਿਆ ਸਭ ਮੰਗਵਾੜ ਮੀਆਂ। ਜਿਹਾ ਚੋਰ ਨੂੰ ਥੜ੍ਹੇ ਦਾ ਖੜਕ ਵੰਜੇ, ਛੱਡ ਟੁਰੇ ਹੈ ਸੰਨ੍ਹ ਦਾ ਪਾੜ ਮੀਆਂ। ਦਿਲ ਚਾਇਆ ਦੇਸ ਤੇ ਮੁਲਕ ਉੱਤੋਂ,
ਉਹਦੇ ਭਾਏ ਦਾ ਬੋਲਿਆ ਹਾੜ ਮੀਆਂ।
ਤੇਰੀਆਂ ਖੋਲੀਆਂ ਨਹੀਂ ਨਫ਼ਾ ਕੋਈ, ਖੜ੍ਹੇ ਕੱਟੀਆਂ ਨੂੰ ਕਾਈ ਧਾੜ ਮੀਆਂ। ਤੇਰੀ ਧੀ ਨੂੰ ਅਸੀਂ ਕੀ ਜਾਣਨੇ ਹਾਂ, ਤੈਨੂੰ ਆਂਵਦੀ ਨਜ਼ਰ ਪਹਾੜ ਮੀਆਂ। ਮੈਨੂੰ ਮਹੀਂ ਦੀ ਕੁੱਲ ਪਰਵਾਹ ਨਾਹੀਂ, ਨੱਢੀ ਪੈ ਗਈ ਏਸ ਰਿਹਾੜ ਮੀਆਂ। ਤੇਰੀਆਂ ਮਹੀਂ ਦੇ ਕਾਰਨੇ ਰਾਤ ਅੱਧੀ, ਫਿਰਾਂ ਮਿੱਧਦਾ ਕਹਿਰ ਦੇ ਝਾੜ ਮੀਆਂ। ਮੰਗੂ ਮਗਰ ਮੇਰੇ ਸਭੋਂ ਆਂਵਦਾ ਈ, ਮੱਝੀਂ ਆਪਣੀਆਂ ਮਿਹਰ ਜੀ ਤਾੜ ਮੀਆਂ। ਘੁੱਟ ਬਹੇਂ ਚਰਾਈਆਂ ਮਾਹੀਆਂ ਦੀਆਂ, ਸਹੀ ਕੀਤੋ ਹੀ ਕੋਈ ਕਿਰਾੜ ਮੀਆਂ। ਮਹੀਂ ਚਾਰਦਿਆਂ ਨੂੰ ਵਰ੍ਹੇ ਗੁਜ਼ਰ ਗਏ, ਅੱਜ ਉੱਠਿਆ ਅੰਦਰੋਂ ਸਾੜ ਮੀਆਂ। ਵਹੀ ਖੱਤਰੀ ਦੀ ਰਹੀ ਖੱਤਰੀ ਤੇ, ਲੇਖਾ ਗਿਆ ਹੀ ਹੋਏ ਪਹਾੜ ਮੀਆਂ। ਤੇਰੀ ਧੀਉ ਤੇਰੇ ਘਰ ਰਹੀ ਬੈਠੀ, ਝਾੜਾ ਲਿਆ ਹੀ ਮੁਫ਼ਤ ਦਾ ਝਾੜ ਮੀਆਂ। ਹੱਟ ਭਰੀ ਭਕੂਨੀ ਤੂੰ ਸਾਂਭ ਲਈਓ, ਕੱਢ ਛੱਡਿਓ ਨੰਗ ਕਿਰਾੜ ਮੀਆਂ। ਵਾਰਿਸ ਸ਼ਾਹ ਅੱਗੇ ਪੂਰੀ ਨਾ ਪਈਆ, ਵੱਡਾ ਆਏ ਸਾਂ ਪੜਤਣਾ ਪਾੜ ਮੀਆਂ। ਮੱਝੀਂ ਚਰਨ ਨਾ ਬਾਝ ਰੰਝੇਟੜੇ ਦੇ, ਮਾਹੀ ਹੋਰ ਸਭੇ ਝੱਖ ਮਾਰ ਰਹੇ। ਕਾਈ ਘੁਸ ਜਾਏ ਕਾਈ ਡੁੱਬ ਜਾਏ, ਕਾਈ ਸੰਨ੍ਹ ਰਹੇ ਕਾਈ ਪਾਰ ਰਹੇ। ਸਿਆਲ ਪਕੜ ਹਟਾ ਰਹੇ ਹੋ ਕੁੰਮਾਂ, ਮਗਰ ਲੱਗ ਕੇ ਖੋਲੀਆਂ ਚਾਰ ਰਹੇ। ਵਾਰਿਸ ਸ਼ਾਹ ਚੂਚਕ ਪਛਤਾਂਵਦਾ ਈ, ਮੰਗੂ ਨਾ ਚਰੇ ਅਸੀਂ ਹਾਰ ਰਹੇ। ਮਾਏ ਚਾਕ ਤਰਾਹਿਆ ਚਾਏ ਬਾਬੇ, ਇਸ ਗੱਲ ਉੱਤੇ ਬਹੁਤ ਖੁਸ਼ੀ ਹੋ ਨੀ। ਰੱਬ ਓਸ ਨੂੰ ਰਿਜ਼ਕ ਹੈ ਦੇਣ ਹਾਰਾ, ਕੋਈ ਓਸ ਦੇ ਰੱਬ ਨਾ ਤੁਸੀਂ ਹੋ ਨੀ। ਮਹੀਂ ਫਿਰਨ ਖ਼ਰਾਬ ਵਿੱਚ ਨਈਆਂ ਦੇ,
ਖੋਲ੍ਹ ਦੱਸ ਕੇਹੀ ਬੁਸਬੁਸੀ ਹੋ ਨੀ।
ਵਾਰਿਸ ਸ਼ਾਹ ਔਲਾਦ ਨਾ ਮਾਲ ਰਹਿਸੀ, ਜਿਸਦਾ ਹੱਕ ਖੁੱਥਾ ਨਾ ਖੁਸ਼ੀ ਹੋ ਨੀ।